ਚਲੋ ਸਾਰੇ ਬਾਈ ਸੋਨੀ ਜੀ, ਕਾਲੂ ਅਬਰੋਲ ਜੀ ਤੇ ਬਹੁਤ ਹੀ ਸਤਿਕਾਰਯੋਗ ਸ਼ਹਿਰ ਨਿਵਾਸੀ ਸੱਜਣੋ, ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੈਂ ਤਾਂ ਹੀ ਘੱਟ ਲੈਂਦਾ ਨਾ, ਜਿਹਦਾ ਨਾਂ ਰਹਿ ਜਾਂਦਾ ਨਾ ਮੁੜ ਕੇ ਜਿਹੜੀ ਸ਼ਬਦ ਬਾਣੀ ਪੜ੍ਹਦਾ ਉਹ ਉਹ ਆਪਾਂ ਸਾਰਿਆਂ ਨੂੰ ਹੀ ਪਤਾ ਹੈ, ਕਿਉਂਕਿ ਸਾਰੇ ਜ਼ਿੰਮੇਵਾਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਨੇੜਲੇ ਸੱਜਣ ਹੈ, ਜਿਨ੍ਹਾਂ ਨੂੰ ਪਾਰਟੀ ਦੇ ਨਾਲ ਵੀ ਹਮਦਰਦੀ ਹੈ ਤੇ ਅਕਾਲੀ ਦਲ ਦੇ ਨਾਲ ਵੀ ਪਿਆਰ ਹੈ। ਜੈਤੋ ਹਲਕੇ ਦੀ ਬਾਬਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਬੋਲਦੇ ਹੁੰਦੇ ਸੀ ਕਿ ਮੈਨੂੰ ਐਂ ਨਹੀਂ ਲੱਗਦਾ ਵੀ ਮੈਂ ਆਪਦੇ ਪਿੰਡ 'ਚ ਗਿਆ ਜਾਂ ਜੈਤੋ ਹਲਕੇ ਸ਼ਹਿਰ 'ਚ ਗਿਆ। ਇੰਨੀ ਨੇੜਤਾ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਜੈਤੋ ਸ਼ਹਿਰ ਨਾਲ ਸੀ। ਜੈਤੋ ਸ਼ਹਿਰ ਤਾਂ ਜ਼ਰੂਰ ਕਿਹਾ ਜਾਂਦਾ ਹੈ, ਪਰ ਜੈਤੋ ਸ਼ਹਿਰ ਹੈ ਜਿਹੜਾ ਉਹ ਆਪਣੇ ਪਿੰਡਾਂ ਵਾਲਾ ਤੋਂ ਹੀ ਸੇਠ ਸਾਰੇ ਆਏ ਹੈ। ਸਾਰੇ ਪੇਂਡੂ ਬਿਰਤੀ ਦੇ ਲੋਕ ਇੱਥੇ ਰਹਿੰਦੇ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸ਼ੁਰੂ ਤੋਂ ਲਗਾਵ ਰਿਹਾ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਹਰ ਦੁੱਖ ਸੁੱਖ ਦੇ ਵਿੱਚ ਜੈਤੋ ਸ਼ਹਿਰ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ ਹੈ। ਪੰਜਾਬ ਦੀਆਂ ਚੋਣਾਂ ਹੋਣ ਜਾ ਰਹੀਆਂ, ਦੋ ਸਾਲ ਦੇ ਲਗਭਗ ਅੱਜ ਤੋਂ ਪਹਿਲਾਂ ਪੰਜਾਬ ਦੇ ਵਿੱਚ ਇੱਕ ਬਦਲਾਵ ਦੇ ਨਾਂ 'ਤੇ ਪਾਰਟੀ ਹੋਂਦ ਵਿੱਚ ਆਈ ਸੀ। ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਰਾਜ ਭਾਗ ਦੇਤਾ, ਪਰ ਜਿਨ੍ਹਾਂ ਕਾਰਨਾਂ ਦੇ ਕਰਕੇ ਉਹਨਾਂ ਨੂੰ ਰਾਜ ਭਾਗ ਦਿੱਤਾ ਸੀ, ਜਿਹੜੀਆਂ ਲੋਕਾਂ ਨੂੰ ਉਹਨਾਂ ਨੇ ਗੱਲਾਂ ਕਹੀਆਂ ਸੀ ਕਿ ਜੇ ਸਾਡੀ ਸਰਕਾਰ ਬਣਾ ਦਿਓ, ਸੱਤਾਂ ਦਿਨਾਂ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ, ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ, ਪੰਜਾਬ ਨੂੰ ਇੰਨਾ ਖੁਸ਼ਹਾਲ ਕਰ ਦਿਆਂਗੇ ਕਿ ਬਾਹਰਲੇ ਦੇਸ਼ਾਂ ਦੇ ਲੋਕ ਇੱਥੇ ਆ ਕੇ ਨੌਕਰੀਆਂ ਕਰਿਆ ਕਰਨਗੇ। ਪਰ ਅੱਜ ਜਿਹੜੇ ਪੰਜਾਬ ਦੇ ਹਾਲਾਤ ਬਣ ਚੁੱਕੇ ਹੈ, ਨਸ਼ਾ ਅੱਗੇ ਨਾਲੋਂ ਦੁੱਗਣਾ ਹੋ ਗਿਆ, ਦਿਨ ਦਿਹਾੜੇ ਡਾਕੇ ਵੱਜ ਰਹੇ ਹੈ, ਲੋਕ ਪੰਜਾਬ ਨੂੰ ਛੱਡ ਕੇ ਇੱਥੋਂ ਭੱਜ ਰਹੇ ਹੈ।
ਕੋਈ ਬੇਰੁਜ਼ਗਾਰ ਨੂੰ ਨੌਕਰੀ ਨਹੀਂ ਮਿਲੀ, ਜਦੋਂ ਕਿ ਬੋਰਡ ਲਾਏ ਜਾ ਰਹੇ ਕਿ ਤੀਹ ਹਜ਼ਾਰ ਤੋਂ ਉੱਤੇ ਪੰਜਾਬ ਦੇ ਵਿੱਚ ਬੇਰੁਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ। ਆਪਣੇ ਸ਼ਹਿਰ ਦੇ ਵਿੱਚ ਕਿੰਨਿਆਂ ਨੂੰ ਮਿਲੀਆਂ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਲਾਰੇ ਬੜੇ ਲਾਏ, ਹੋਂਦ ਵਿੱਚ ਉਹ ਆ ਗਏ, ਪਰ ਅੱਜ ਪੰਜਾਬ ਦੀ ਹਾਲ ਹਾਲਤ ਬਦ ਤੋਂ ਬਦਤਰ ਹੋ ਚੁੱਕੀ ਹੈ। ਰੋਜ਼ਾਨਾ ਅਖਬਾਰ ਤੇ ਟੀਵੀ ਤੇ ਤੁਸੀਂ ਜਦੋਂ ਅਖਬਾਰ ਦਾ ਮੂਹਰਲਾ ਵਰਕਾ ਖੋਲ੍ਹਦੇ ਆ ਤਾਂ ਨਸ਼ੇ ਦੇ ਨਾਲ ਮਰੇ ਨੌਜਵਾਨਾਂ ਦੀਆਂ ਫੋਟੋਆਂ ਉਸ ਅਖਬਾਰ ਦੇ ਮੂਹਰਲੇ ਪੰਨੇ 'ਤੇ ਰੋਜ਼ਾਨਾ ਵੇਖਣ ਨੂੰ ਮਿਲਦੀਆਂ। ਇਹ ਹਾਲਾਤ ਬਣੇ ਆ ਪਿਛਲੇ ਦੋ ਸਾਲਾਂ ਦੇ ਵਿੱਚ। ਸਾਰੇ ਤੁਸੀਂ ਪੜ੍ਹੇ ਲਿਖੇ ਸੱਜਣੋ, ਜਿਹੜੇ ਤੁਸੀਂ ਮੇਰੇ ਨਾਲੋਂ ਵੀ ਵੱਧ ਟੀਵੀ ਤੇ ਅਖਬਾਰਾਂ ਦੇ ਨਾਲ ਜੁੜੇ ਹੋ, ਪੰਜਾਬ ਦੇ ਹਾਲਾਤਾਂ ਦੀ ਬਾਬਤ ਮੇਰੇ ਨਾਲੋਂ ਵੀ ਤੁਸੀਂ ਸਾਰੇ ਵੱਧ ਜਾਣਦੇ ਹੋ। ਜਿਨ੍ਹਾਂ ਹਾਲਾਤਾਂ 'ਚੋਂ ਅੱਜ ਪੰਜਾਬ ਗੁਜ਼ਰ ਰਿਹਾ ਹੈ, ਜੇ ਪੰਜਾਬ ਦੇ ਲੋਕ ਜਾਗਰੂਕ ਨਾ ਹੋਏ, ਲਾਮਬੰਦ ਨਾ ਹੋਏ, ਤਾਂ ਜਿਹੜੇ ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਬਣਨੇ ਆ, ਉਹਦਾ ਅੰਦਾਜ਼ਾ ਲਾਉਣਾ ਵੀ ਬਹੁਤ ਔਖਾ ਹੈ। ਇਸ ਲਈ ਭਰਾਓ, ਦੁਬਾਰਾ ਚੋਣਾਂ ਆਈਆਂ ਜਿਹੜੀਆਂ ਦੋ ਸਾਲ ਅੱਜ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੇ ਗਲਤੀ ਕੀਤੀ ਹੈ। ਸਰਦਾਰ ਰਾਜਵਿੰਦਰ ਸਿੰਘ ਜੀ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਪਣੀ ਪਾਰਖੂ ਅੱਖ ਨਾਲ ਪਰਖ ਕੇ ਫਰੀਦਕੋਟ ਲੋਕ ਸਭਾ ਹਲਕੇ ਦੀ ਟਿਕਟ ਦੇ ਕੇ ਨਵਾਜਿਆ ਹੈ, ਜਿਨ੍ਹਾਂ ਨੂੰ ਇਸ ਇਲਾਕੇ ਦੀ ਸੇਵਾ ਕਰਨ ਦਾ ਉਹਨਾਂ ਨੇ ਮੌਕਾ ਦਿੱਤਾ ਹੈ। ਆਪਾਂ ਤਾਂ ਅੱਗੇ ਵੀ ਬੜੇ ਲੰਮੇ ਸਮੇਂ ਤੋਂ ਮਿਲਦੇ ਆਉਂਦੇ ਹਾਂ ਤੇ ਮਿਲਦੇ ਰਹਿਣਾ ਹੈ। ਅੱਜ ਇਹਨਾਂ ਨੂੰ ਸਾਰੇ ਸਰਕਲ ਜਿਸ ਤਰ੍ਹਾਂ ਜੈਤੋ ਹਲਕੇ ਦੇ ਵਿੱਚ ਬਣੇ ਸੀ, ਮੇਨ ਵਰਕਰ ਸਾਹਿਬਾਨਾਂ ਦੇ ਨਾਲ ਮਿਲਾਉਣ ਲਈ ਪਾਰਟੀ ਵੱਲੋਂ ਹੁਕਮ ਹੋਇਆ ਸੀ। ਅੱਜ ਸਰਦਾਰ ਰਾਜਵਿੰਦਰ ਸਿੰਘ ਜੀ ਤੁਹਾਡੇ ਦਰਸ਼ਨ ਕਰਨ ਵਾਸਤੇ ਅਤੇ ਤੁਹਾਨੂੰ ਵੋਟਾਂ ਦੀ ਬਾਬਤ ਬੇਨਤੀ ਕਰਨ ਲਈ ਆਏ ਹੈ। ਆਪਾਂ ਤਾਂ ਫੇਰ ਵੀ ਅੱਗੇ ਸਮੇਂ ਆਉਂਦੇ ਰਹਿਣੇ, ਮਿਲਦੇ ਰਹਿਣਾ। ਇਹਨਾਂ ਕੋਲੇ ਸਮਾਂ ਬਹੁਤ ਘੱਟ ਆ ਜਿਹੜਾ ਚੋਣਾਂ ਦੇ ਵਿੱਚ ਹੈ। ਚਾਹੇ ਪਹਿਲਾਂ ਇਹ ਵੀ ਇਹ ਬੜੇ ਲੰਮੇ ਸਮੇਂ ਤੋਂ ਜਦੋਂ ਕੋਈ ਇਲੈਕਸ਼ਨ ਆਉਂਦੀ ਰਹੀ ਹੈ ਤਾਂ ਇੱਥੇ ਜੈਤੋ ਸ਼ਹਿਰ 'ਚ ਸੇਵਾ ਕਰਕੇ ਜਾਂਦੇ ਰਹੇ ਹੈ। ਬਹੁਤ ਸਾਰੇ ਭਰਾਵਾਂ ਨੂੰ ਇਹ ਜਾਤੀ ਤੌਰ 'ਤੇ ਜਾਣਦੇ ਵੀ ਹੈ। ਇਹਨਾਂ ਦੇ ਆਪਾਂ ਵਿਚਾਰ ਸੁਣਨੇ ਆ, ਤੁਹਾਨੂੰ ਬੇਨਤੀ ਕਰਨ ਵਾਸਤੇ ਆਏ ਆ।
ਕਿ ਰਾਜਵਿੰਦਰ ਸਿੰਘ ਇੱਕ ਪੜ੍ਹਿਆ ਲਿਖਿਆ ਨੌਜਵਾਨ ਹੈ, ਜਿਸ ਨੂੰ ਰਾਜਨੀਤੀ ਦੀ ਮੁੱਢ ਤੋਂ ਜਾਣਕਾਰੀ ਹੈ ਤੇ ਸਿਆਸੀ ਪਰਿਵਾਰ ਦੇ ਵਿੱਚ ਹੀ ਇਹਦਾ ਜਨਮ ਹੋਇਆ। ਮੇਰੇ ਪਿਤਾ ਸਰਦਾਰ ਗੁਰਦੇਵ ਸਿੰਘ ਬਾਦਲ ਜੀ ਦੇ ਨਾਲ ਬੜਾ ਲੰਮਾ ਸਮਾਂ ਇਹਨਾਂ ਨੂੰ ਰਹਿਣ ਦਾ ਮੌਕਾ ਮਿਲਿਆ। ਉਹ ਗੁਣ ਇਹਨਾਂ ਦੇ ਵਿੱਚ ਤਾਂ ਜ਼ਰੂਰ ਹੈਗੇ ਆ ਜੋ ਸਰਦਾਰ ਗੁਰਦੇਵ ਸਿੰਘ ਬਾਦਲ ਦੇ ਵਿੱਚ ਸੀ। ਤੁਸੀਂ ਵੀ ਉਹਨਾਂ ਦੇ ਨਾਲ ਵਰਤੇ ਹੋ। ਇਹਨਾਂ ਦੀ ਬਾਬਤ ਬੇਨਤੀ ਕਰਨ ਲਈ ਤੁਹਾਡੇ ਚਰਨਾਂ 'ਚ ਹਾਜ਼ਰ ਹੋਏ ਹਾਂ ਕਿ ਇੱਕ ਜੂਨ ਨੂੰ ਜਿਹੜੀ ਪੰਜਾਬ ਦੀ ਕਿਸਮਤ ਦਾ ਫੈਸਲਾ ਪੰਜਾਬ ਦੇ ਲੋਕਾਂ ਨੇ ਦੁਬਾਰਾ ਕਰਨਾ ਹੈ, ਉਹ ਫੈਸਲਾ ਬੜਾ ਸੋਚ ਸਮਝ ਕੇ ਕਰਨ ਦਾ ਸਮਾਂ ਹੈ, ਕਿਉਂਕਿ ਜਿਹੜੇ ਦੂਜੇ ਸੱਜਣ ਬੀਜੇਪੀ ਵੱਲੋਂ ਜਿਸ ਨੂੰ ਭੇਜਿਆ ਗਿਆ, ਉਸ ਦੀ ਰਿਹਾਇਸ਼ ਵੀ ਦਿੱਲੀ ਹੈ ਤੇ ਬਹੁਤਾ ਸੰਬੰਧ ਉਹਦਾ ਬੰਬਈ ਨਾਲ ਹੈ। ਜਿਹੜਾ ਇੱਕ ਗੰਗੂਬਾਈ ਦਾ ਰੋਲ ਕਰਦਾ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਬਣਾ ਕੇ ਭੇਜਿਆ ਗਿਆ, ਉਹ ਵੀ ਪੰਜਾਬ ਦੇ ਵਿੱਚ ਨਹੀਂ, ਬੰਬਈ 'ਚ ਰਹਿੰਦਾ। ਪੰਜ ਸਾਲ ਪਹਿਲਾਂ ਆਪਾਂ ਸਦੀਕ ਸਾਹਿਬ ਨੂੰ ਇੱਥੋਂ ਸੇਵਾ ਕਰਨ ਦਾ ਮੌਕਾ ਦਿੱਤਾ ਸੀ, ਉਹ ਵੀ ਫਰੀਦਕੋਟ ਤੋਂ ਬਾਹਰਲੇ ਜ਼ਿਲ੍ਹੇ ਦੇ।
ਮੇਰੇ ਸਾਹਮਣੇ ਸ਼ਹਿਰ ਦੇ ਹੋਰ ਸਤਿਕਾਰਤ ਹਸਤੀਆਂ ਇੱਥੇ ਬਿਰਾਜਮਾਨ ਨੇ। ਸਾਰਿਆਂ ਨੂੰ ਸਭ ਤੋਂ ਪਹਿਲਾਂ ਦਾਸ ਵੱਲੋਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਕਿ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਜਦੋਂ ਇੱਥੋਂ ਇਲੈਕਸ਼ਨ ਲੜੇ, ਮੇਰੇ ਸਤਿਕਾਰਯੋਗ ਨਾਨਾ ਜੀ, ਤਾਂ ਦਾਸ ਨੂੰ ਸ਼ਹਿਰ ਦੇ ਵਿੱਚ ਡਿਊਟੀ ਲੱਗੀ ਸੀ, ਵਿਚਰਨ ਦਾ ਮੌਕਾ ਮਿਲਿਆ। ਇੰਨਾ ਪਿਆਰ ਮੈਨੂੰ ਇੱਥੋਂ ਸ਼ਹਿਰ ਦੇ ਵਿੱਚ ਉਸ ਸਮੇਂ ਦਿੱਤਾ ਗਿਆ ਕਿ ਉਸ ਪਿਆਰ ਨੂੰ ਮੈਂ ਅੱਜ ਵੀ ਹਿਰਦੇ ਦੇ ਵਿੱਚੋਂ ਕਿਤੇ ਵਿਸਾਰ ਨਹੀਂ ਸਕਿਆ। ਮੇਰੇ ਹਿਰਦੇ ਦੇ ਕੋਨੇ ਦੇ ਵਿੱਚ ਅੱਜ ਵੀ ਉਹ ਪਿਆਰ ਜਿਹੜਾ ਉਹ ਉਸੇ ਤਰ੍ਹਾਂ ਹੀ ਅੰਦਰ ਘਰ ਕਰੀ ਬੈਠਾ ਹੈ ਕਿ ਮੈਨੂੰ ਕਦੇ ਮਹਿਸੂਸ ਨਹੀਂ ਹੋਇਆ ਕਿ ਮੈਂ ਕਿਤੇ ਸਾਲ ਬਾਅਦ ਇੱਥੇ ਚੱਕਰ ਲਾਇਆ ਜਾਂ ਦੋ ਸਾਲ ਬਾਅਦ ਲਾਇਆ, ਕਿਉਂਕਿ ਫੋਨ ਦੇ ਜ਼ਰੀਏ ਜਾਂ ਦਿਲੀ ਸਾਡੀ ਸਾਂਝ ਜਿਹੜੀ ਜੈਤੋ ਸ਼ਹਿਰ ਦੀ, ਉਹ ਮੇਰੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਬਣੀ ਰਹੀ ਹੈ। ਬਹੁਤ ਹੀ ਸਤਿਕਾਰਤ ਹਸਤੀਆਂ ਇਸ ਸ਼ਹਿਰ ਦੀਆਂ, ਜਿਨ੍ਹਾਂ ਨਾਲ ਮੇਰਾ ਨਿੱਜੀ ਪਿਆਰ ਹੈ, ਨਿੱਜੀ ਸੰਬੰਧ ਹੈ, ਉਹਨਾਂ ਨਾਲ ਸ਼ਹਿਰ ਦੀਆਂ ਮੁਸ਼ਕਲਾਂ ਬਾਰੇ ਅਕਸਰ ਵਿਚਾਰ ਵਟਾਂਦਰਾ ਜਿਹੜਾ ਉਹ ਚੱਲਦਾ ਰਹਿੰਦਾ ਸੀ।
ਨਬਜ਼ ਹੈ ਜਿਹੜੀ ਸ਼ਹਿਰ ਦੀ, ਮੈਂ ਉਸ ਨਬਜ਼ ਤੋਂ ਭਲੀ ਭਾਂਤ ਜਾਣੂ ਹਾਂ ਕਿ ਸ਼ਹਿਰ ਦੇ ਵਿੱਚ ਕੀ ਮੁਸ਼ਕਲਾਂ ਦਰਪੇਸ਼ ਆ ਰਹੀਆਂ ਹਨ। ਜਿਵੇਂ ਬਲਵਿੰਦਰ ਐਮ ਸੀ ਸਾਹਿਬ ਨੇ, ਉਹਨਾਂ ਨੇ ਵੀ ਦੱਸੀਆਂ ਤੁਹਾਨੂੰ ਮੁਸ਼ਕਲਾਂ, ਪਰ ਉਸ ਤੋਂ ਵੀ ਵੱਡੀ ਸਮੱਸਿਆ ਜਿਹੜੀ ਸ਼ਹਿਰ ਨੂੰ ਜਿਸ ਦੀ ਜ਼ਿਆਦਾ ਬਹੁਤ ਸੁਹਿਰਦਤਾ ਦੇ ਨਾਲ ਲੋੜ ਹੈ, ਉਹ ਮੈਂ ਸਮਝਦਾ ਕਿ ਸ਼ਹਿਰ ਦੇ ਵਿੱਚ ਅਮਨ ਤੇ ਕਾਨੂੰਨ ਦੀ ਵਿਵਸਥਾ ਜਿਹੜੀ ਹੈ, ਸ਼ਾਂਤੀ ਬਣਾਈ ਰੱਖਣੀ ਕਿਸੇ ਵੀ ਵਪਾਰੀ, ਕਿਸੇ ਵੀ ਦੁਕਾਨਦਾਰ ਦੇ ਲਈ ਉਹ ਅਹਿਮ ਚੀਜ਼ ਹੈ। ਸਤਿਕਾਰਯੋਗ ਮਾਮਾ ਜੀ ਸਰਦਾਰ ਸੂਬਾ ਸਿੰਘ ਜੀ ਬਾਦਲ, ਉਹਨਾਂ ਨੇ ਇਸ ਹਲਕੇ ਦੀ ਸੇਵਾ ਕੀਤੀ ਹੈ। ਤਾਂ ਹੁਣ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਇੱਕ ਸਰਵੇ ਕਰਵਾ ਕੇ ਇਹ ਦਾਸ ਨੂੰ ਲੋਕ ਸਭਾ ਫਰੀਦਕੋਟ ਦੀ ਟਿਕਟ ਦੇ ਕੇ ਨਵਾਜਿਆ, ਤਾਂ ਬਾਦਲ ਸਾਹਿਬ ਦੇ ਨਾਲ ਹੁਣ ਦਾਸ ਦੀ ਵੀ ਡਿਊਟੀ ਲੱਗ ਗਈ। ਜੈਤੋ ਸ਼ਹਿਰ ਦੇ ਹਲਕੇ ਦੇ ਵਿਕਾਸ ਵਾਸਤੇ, ਜੈਤੋ ਸ਼ਹਿਰ ਹਲਕੇ ਦੀਆਂ ਦਰਪੇਸ਼ ਮੁਸ਼ਕਲਾਂ ਨੂੰ ਦੂਰ ਕਰਨ ਵਾਸਤੇ, ਇੱਥੇ ਅਮਨ ਤੇ ਕਾਨੂੰਨ ਦੀ ਵਿਵਸਥਾ ਨੂੰ ਬਣਾਈ ਰੱਖਣ ਵਾਸਤੇ ਅਸੀਂ ਦੋਵੇਂ ਜਾਣੇ ਹੁਣ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੁਹਾਡਾ ਆਪਣਾ ਬੱਚਾ, ਤੁਹਾਡਾ ਆਪਣਾ ਦੋਹਤਾ ਹੈ, ਤੁਹਾਡਾ ਆਪਣਾ ਭਾਣਜਾ ਹੈ। ਇਸ ਸ਼ਹਿਰ ਨੇ ਜੋ ਪਿਆਰ ਦਿੱਤਾ ਹੈ, ਉਹ ਮੇਰੀਆਂ ਦਿਲ ਦੀਆਂ ਗਹਿਰਾਈਆਂ ਵਿੱਚ ਮੌਜੂਦ ਹੈ। ਉਮੀਦ ਕਰਦਾ ਕਿ ਜਦੋਂ ਅਗਲੀ ਵਾਰ ਇੱਥੇ ਆਵਾਂਗੇ ਸ਼ਹਿਰ ਦੇ ਵਿੱਚ, ਤਾਂ ਰੁਲੀਆ ਰਾਮ ਜੀ ਵੀ ਬੈਠੇ ਨੇ, ਸ਼੍ਰੀ ਨੰਦੂ ਜੀ ਮੇਰੇ ਵੱਡੇ ਵੀਰੇ ਵੀ ਬੈਠੇ ਨੇ, ਔਰ ਰਾਜੂ ਪ੍ਰਧਾਨ ਜੀ ਬੈਠੇ ਨੇ, ਕਾਲਾ ਐਮ ਸੀ ਜੀ ਬੈਠੇ ਨੇ। ਅੱਜ ਛੱਜੂ ਰਾਮ ਜੀ ਨਜ਼ਰ ਨਹੀਂ ਆਉਂਦੇ, ਨਹੀਂ ਤਾਂ ਉਹ ਹਮੇਸ਼ਾ ਮੇਰੇ ਸਿਰ ਦੇ ਉੱਤੇ ਹੱਥ ਰੱਖਦੇ ਹੁੰਦੇ ਸੀ, ਮੈਂ ਉਹਨਾਂ ਨੂੰ ਮਿਸ ਕਰਦਾ। ਉਹ ਮੇਰਾ ਖਿਆਲ ਘਰੇ ਨੇ, ਕੁਝ ਬਿਮਾਰ ਨੇ ਤਾਂ ਨਹੀਂ ਆਏ, ਮੈਨੂੰ ਪਤਾ ਲੱਗਿਆ। ਲਖਵਿੰਦਰ ਪ੍ਰਧਾਨ ਜੀ ਬੈਠੇ ਨੇ, ਤਾਂ ਮੈਂ ਮਹਿਸੂਸ ਕਰਦਾ ਕਿ ਅੱਗੇ ਤੋਂ ਆਪਾਂ ਜਦੋਂ ਵੀ ਬੈਠਣਾ ਪਰਿਵਾਰ ਦੇ ਵਿੱਚ, ਤਾਂ ਸ਼ਹਿਰ ਦੀਆਂ ਜਿਹੜੀਆਂ ਮੇਨ ਮੁਸ਼ਕਲਾਂ ਨੇ ਉਹਨਾਂ ਦੇ ਹੱਲ ਦੇ ਲਈ ਬੈਠਣਾ। ਸਰਦਾਰ ਗੁਰਮੀਤ ਸਿੰਘ ਜੀ ਬਰਾੜ ਸਾਹਿਬ ਵੀ ਇੱਥੇ ਬਿਰਾਜਮਾਨ ਨੇ ਸ਼ਹਿਰ ਵਿੱਚ, ਇਹਨਾਂ ਦਾ ਵੀ ਬੜਾ ਪ੍ਰੇਮ ਹੈ। ਬਹੁਤ ਸਾਰੀਆਂ ਮਾਇਨਾਜ਼ ਹਸਤੀਆਂ ਇੱਥੇ ਤਸ਼ਰੀਫ ਫਰਮਾ ਨੇ, ਮੈਂ ਕਿਹਦਾ ਕਿਹਦਾ ਨਾਂ ਲਵਾਂ। ਇੱਕੋ ਹੀ ਗੱਲ ਆਖਦਾ, ਸ਼ਹਿਰ ਵਾਲਿਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਸ਼ਹਿਰ ਵਾਲਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਵਿਕਾਸ ਦੇ ਲਈ, ਤੁਹਾਡੇ ਵਪਾਰ ਦੀ ਤਰੱਕੀ ਦੇ ਲਈ ਦਾਸ ਤੁਹਾਡੇ ਵਿੱਚ ਖੜਾ ਹੋਏਗਾ, ਤੁਹਾਡੇ ਪਰਿਵਾਰ ਦੇ ਨਾਲ ਖੜਾ ਹੋਏਗਾ, ਔਰ ਜੋ ਲੋਕ ਸਭਾ ਦੇ ਵਿੱਚ ਜੋ ਆਵਾਜ਼ ਬੁਲੰਦ ਕਰਨੀ ਪਈ, ਉਹ ਵੀ ਆਵਾਜ਼ ਜਿਹੜੀ ਹੈ ਉਹ ਬੁਲੰਦ ਕਰੇਗਾ। ਤੁਹਾਡੇ ਸਾਰਿਆਂ ਦਾ ਮਨਾਂ ਦੇ ਵਿੱਚ ਮੇਰੇ ਬਹੁਤ ਸਤਿਕਾਰ ਹੈ। ਉਮੀਦ ਕਰਦਾ ਕਿ ਇਸੇ ਤਰ੍ਹਾਂ ਮੈਨੂੰ ਪਿਆਰ, ਮੁਹੱਬਤ ਔਰ ਆਪਣਾ ਆਸ਼ੀਰਵਾਦ ਬਖਸ਼ਦੇ ਰਹੋਗੇ। ਸ਼ਹਿਰ ਦੇ ਵਿੱਚ ਜੋ ਪ੍ਰੋਗਰਾਮ ਨੈਕਸਟ ਬਣੇਗਾ, ਉਸ ਦਾ ਸੂਬਾ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਹੇਠ ਜੋ ਉਲੀਕਣਗੇ ਪ੍ਰੋਗਰਾਮ, ਉਸ ਦੇ ਹਿਸਾਬ ਨਾਲ ਪ੍ਰੋਗਰਾਮ ਬਣਿਆ ਬਣਾਇਆ ਜਾਏਗਾ। ਅੱਜ ਤਾਂ ਮੈਂ ਜਸਟ ਤੁਹਾਨੂੰ ਫਤਿਹ ਬੁਲਾਉਣ ਦੇ ਲਈ ਇੱਥੇ ਹਾਜ਼ਰ ਹੋਇਆ। ਉਮੀਦ ਕਰਦਾ ਕਿ ਤੁਸੀਂ ਆਪਣੇ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸ ਬੱਚੇ ਨੂੰ, ਜੋ ਕਿ ਤੁਹਾਡਾ ਆਪਣਾ ਬੱਚਾ ਹੈ, ਤੁਹਾਡੇ ਨਾਲ ਮੇਰੀ ਇੱਕ ਸਾਂਝ ਹੈ, ਪਰਿਵਾਰਕ ਸਾਂਝ ਹੈ, ਇਲਾਕੇ ਦਾ ਹੈ, ਦੂਸਰੇ ਕੈਂਡੀਡੇਟ ਜਿਹੜੇ ਬਾਹਰੋਂ ਨੇ, ਤੇ ਆਪਣੇ ਇਸ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਹੋਏ ਤੁਸੀਂ ਵੱਧ ਤੋਂ ਵੱਧ ਜ਼ੋਰ ਲਾਓਗੇ ਇਸ ਇਲੈਕਸ਼ਨ ਨੂੰ ਜਿਤਾਉਣ ਦੇ ਲਈ, ਤੁਸੀਂ ਮੇਰੇ ਸਿਰ ਤੇ ਹੱਥ ਰੱਖੋਗੇ। ਇਹ ਮੇਰਾ ਵਾਅਦਾ ਕਿ ਤੁਹਾਨੂੰ ਨਿਰਾਸ਼ ਨਹੀਂ ਕਦੇ ਹੋਣ ਦਾ। ਸੋ ਬਹੁਤ ਬਹੁਤ ਧੰਨਵਾਦ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।